ਆ ਦੇਖੋ ਭੈਣ ਦੇ ਕਿਵੇਂ ਇਹ ਥੱਪੜ ਮਾਰ ਰਿਹਾ ਵਾ, ਕਿਵੇਂ ਇਹ ਥੱਪੜ ਮਾਰ ਰਿਹਾ, ਕਿਵੇਂ ਇਹ ਭਗਵੰਤ ਮਾਨ ਨੇ ਰਾਖਸ਼ ਸੱਦੇ ਹੋਏ ਨੇ ਅੰਮ੍ਰਿਤਧਾਰੀਆਂ ਖਾਤਰ, ਸਿੱਖਾਂ ਖਾਤਰ। ਦਿੱਲੀਓਂ ਇਹਨਾਂ ਨੇ ਮੀਟਿੰਗ ਕੀਤੀ ਹੋਈ ਆ ਵੀ ਸਿੱਖਾਂ ਨੂੰ ਟਾਰਗੇਟ ਕਰਨਾ, ਅੰਮ੍ਰਿਤਧਾਰੀਆਂ ਨੂੰ। ਉਹਦਾ ਪਰਸ ਖੋਇਆ, ਉਹਦਾ ਮੋਬਾਈਲ ਖੋਇਆ, ਉਹਦੇ ਥੱਪੜ ਮਾਰੇ।
ਨਿਹੰਗ ਸਿੰਘ ਤਾਂ ਕਹਿੰਦੇ ਨੇ ਹੱਥੀ ਤੇ ਵਾਰ ਕਰਦੇ ਆ ਤੇ ਆਹ।
ਹੁਣ ਰੱਬ ਨਾ ਕਰੇ ਇਹਦੇ ਨਾਲ ਕੋਈ ਊਚ ਨੀਚ ਹੋ ਜਵੇ, ਉਹਦਾ ਜ਼ਿੰਮੇਦਾਰ ਭਗਵੰਤ ਮਾਨ ਆ ਜਾਂ ਇਹ ਆ? ਸਿੱਖਾਂ ਤੇ ਹੱਥ ਚੱਕਣਾ, ਥੱਪੜ ਮਾਰਨਾ, ਸਾਡੀਆਂ ਭੈਣਾਂ ਦੇ ਉੱਪਰ ਕਿੱਡਾ ਵੱਡਾ ਇਹਨੇ ਜ਼ੁਲਮ ਕੀਤਾ, ਕਿੱਡੇ ਥੱਪੜ ਮਾਰੇ ਨੇ, ਉਹਦੇ ਲੱਤਾਂ ਮਾਰੀਆਂ ਅੰਮ੍ਰਿਤਧਾਰੀ ਦੇ, ਬੇਅਦਬੀ ਕੀਤੀ। ਦੋ ਸੌ ਪਚਾਨਵੇਂ ਏ ਦਾ ਪਰਚਾ ਦਰਜ ਕਰੋ ਇਹਦੇ ਤੇ ਭਗਵੰਤ ਮਾਨ ਸਾਹਿਬ, ਨਹੀਂ ਤਾਂ ਤੁਹਾਡੇ ਤੇ ਵੀ ਹੋਣਾ ਚਾਹੀਦਾ, ਕਿਉਂਕਿ ਤੁਹਾਡੇ ਸਹਿ ਦੇ ਉੱਪਰ ਇਹ ਕੰਮ ਹੋ ਰਿਹਾ ਵਾ। ਤੁਸੀਂ ਕਰਵਾ ਰਹੇ ਹੋ ਅੰਮ੍ਰਿਤਧਾਰੀਆਂ ਦੇ ਉੱਪਰ ਇਹ। ਜਾਣੀ ਕਿ ਜਿਹੜਾ ਉੱਨੀ ਸੌ ਚੁਰਾਸੀ ਦੇ ਵਿੱਚ ਹਾਲ ਹੋਇਆ ਸੀ ਨਾ, ਉਹ ਭਗਵੰਤ ਮਾਨ ਸਾਹਿਬ ਤੁਸੀਂ ਕਰਵਾਉਣ ਲੱਗ ਗਏ ਆਪਣੀ ਪੰਜਾਬ ਪੁਲਿਸ ਦੇ ਰਾਹੀਂ। ਇੰਨੀਆਂ ਖੁੱਲ੍ਹ ਛੁੱਟੀਆਂ ਦੇ ਕੇ ਕਿਸੇ ਦੀ ਰਿਪੋਰਟ ਨਹੀਂ ਲਿਖਦੇ, ਕਿਸੇ ਦੇ ਉਹ ਪਰਚੀ ਕੁਛ ਨਹੀਂ ਕਰਦੇ। ਇਹ ਇਹ ਗੁੰਡਾਗਰਦੀ ਤੇ ਉਤਰੇ ਆਏ ਵਰਦੀਆਂ ਪਾ ਕੇ। ਤੁਸੀਂ ਗੁੰਡੇ ਸੱਦੇ ਹੋਏ ਨੇ ਪੰਜਾਬ ਪੁਲਿਸ ਦੇ ਵਿੱਚ ਇਹ, ਹੈਂ? ਇਹਦਾ ਮਤਲਬ ਕੀ ਸੀ ਸਾਡੀ ਭੈਣ ਦੇ ਥੱਪੜ ਮਾਰਨ ਦਾ ਬਈ? ਭਗਵੰਤ ਮਾਨ ਸਾਹਿਬ, ਇਹਨੂੰ ਡਿਸਮਿਸ ਕਰੋ, ਵਰਦੀ ਤੋਂ ਲਾਹੋ, ਦੋ ਸੌ ਪਚਾਨਵੇਂ ਏ ਦਾ ਪਰਚਾ ਦਰਜ ਕਰੋ, ਕਿਉਂਕਿ ਇਹ ਜ਼ਿੰਮੇਵਾਰੀ ਤੁਹਾਡੀ ਆ। ਤੁਸੀਂ ਅਗਰ ਇਹਨੂੰ ਨਾ ਕੀਤਾ ਇਹ, ਕਿਉਂਕਿ ਫਿਰ ਅਸੀਂ ਇਹਨੂੰ ਉੱਪਰ ਤੱਕ ਲੈ ਕੇ ਜਾਵਾਂਗੇ, ਬਖਸ਼ਾਂਗੇ ਨਹੀਂ ਹੁਣ, ਬਖਸ਼ਾਂਗੇ ਨਹੀਂ ਜੋ ਤੁਸੀਂ ਕੀਤਾ ਵਾ। ਇਹ ਤੁਹਾਡੇ ਸਹਿ ਤੇ ਹੋਇਆ ਭਗਵੰਤ ਮਾਨ ਸਾਹਿਬ, ਤੁਹਾਡੀ ਸਹਿ ਤੇ ਹੋਇਆ, ਤੁਸੀਂ ਕਰਵਾਇਆ ਇਹ। ਕਿਵੇਂ ਲੱਤਾਂ ਮਾਰ ਰਿਹਾ, ਕਿਵੇਂ ਥੱਪੜ ਮਾਰ ਰਿਹਾ ਇਹ ਸਾਡੀ ਭੈਣ ਦੇ। ਅਸੀਂ ਇਹਨਾਂ ਦੀਆਂ ਇੱਜ਼ਤਾਂ ਬਚਾਈਆਂ ਮਾਵਾਂ ਭੈਣਾਂ ਦੀਆਂ, ਇਹ ਅੱਜ ਸਾਡੇ ਹੀ ਅੰਮ੍ਰਿਤਧਾਰੀਆਂ ਦੇ ਉੱਪਰ ਆ ਕੇ ਸਾਡੀਆਂ ਭੈਣਾਂ ਤੇ ਥੱਪੜ ਮਾਰਨ ਲੱਗ ਗਏ। ਪੰਜਾਬ ਉਹ ਪੰਜਾਬ ਨਹੀਂ ਰਿਹਾ। ਜਿੱਦਣ ਦਾ ਭਗਵੰਤ ਮਾਨ ਆਇਆ, ਇਹਨੇ ਪੰਜਾਬ ਨੂੰ ਨਾ ਨਰਕ ਬਣਾਤਾ, ਨਰਕ। ਜਿਹਦਾ ਮਰਜ਼ੀ ਦਿਲ ਕਰਦਾ, ਜਿਹਤੇ ਮਰਜ਼ੀ ਹੱਥ ਚੱਕ ਦਿੰਦਾ, ਜਿਹਦੇ ਮਰਜ਼ੀ ਕੋਈ ਗੋਲੀ ਮਰਵਾ ਦਿੰਦਾ, ਜਿਹਦੇ ਮਰਜ਼ੀ। ਹੱਦ ਤੋਂ ਵੱਧ ਨਾ ਭਗਵੰਤ ਮਾਨ ਦੇ ਰਾਜ, ਜਿੱਦਾਂ ਇਹ ਕੁਰਸੀ ਤੇ ਬੈਠਿਆ ਨਾ, ਪਤਾ ਨਹੀਂ ਕਿੰਨੇ ਬੰਦਿਆਂ ਦੇ ਇਹਨੇ ਕਤਲ ਕਰਵਾਤੇ। ਕੋਈ ਸੁਣਵਾਈ ਨਹੀਂ ਕਰਵਾਉਂਦਾ ਕਿਸੇ ਦੀ, ਕੋਈ ਗੱਲ ਨਹੀਂ, ਕਿਉਂਕਿ ਇਹਦੇ ਆਪਣੇ ਬੰਦੇ ਆ, ਆਪਣੇ ਬੰਦੇ ਕਰਦੇ ਆ ਇਹਦੇ। ਚਾਹੇ ਕੋਈ ਕਿਸੇ ਦਾ ਐਨਕਾਊਂਟਰ ਕਰ ਦੇਣ, ਚਾਹੇ ਕਿਸੇ ਨੂੰ ਪਰਚਾ ਪਾ ਕੇ ਅੰਦਰ ਕਰ ਦੇਣ, ਚਾਹੇ ਕਿਸੇ ਦੇ ਭੈਣ ਦੇ ਸਾਡੀ ਦੇ ਅੰਮ੍ਰਿਤਧਾਰੀ ਤੇ ਲੱਤਾਂ ਮਾਰਨ, ਥੱਪੜ ਮਾਰਨ, ਇਹਨੂੰ ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ। ਬਹੁਤ ਗਲਤ ਬੰਦਾ, ਬਹੁਤ ਗਲਤ ਬੰਦਾ, ਬਹੁਤ ਗਲਤ।
ਕਿਹੜਾ ਮਾੜਾ ਟਾਈਮ ਸੀ ਜਿਹੜਾ ਤੈਨੂੰ ਅਸੀਂ ਵੋਟਾਂ ਪਾਤੀਆਂ? ਕਿਹੜਾ ਮਾੜਾ ਟਾਈਮ ਸੀ? ਅੱਜ ਤੂੰ ਸਾਡੀਆਂ ਮਾਵਾਂ ਭੈਣਾਂ ਦੇ ਥੱਪੜ ਮਰਵਾ ਰਿਹਾ, ਸਾਡੀਆਂ ਇੱਜ਼ਤਾਂ ਥੱਲੇ ਰੋੜ ਰਿਹਾ, ਸਾਡੇ ਗਾਤਰੇ ਪਾਏ ਹੋਏ ਭੈਣ ਦੇ ਉਹਦੇ ਲੱਤਾਂ ਮਾਰੀਆਂ ਬੂਟ ਤੇ ਅੰਮ੍ਰਿਤਧਾਰੀ ਤੇ। ਬਹੁਤ ਮਾੜਾ ਕੀਤਾ ਆ। ਤੁਸੀਂ ਆਪ ਦੇਖੋ ਕੀ ਕਰ ਰਿਹਾ, ਕੀ ਕਰ ਰਿਹਾ, ਕੀ ਕਰ ਬਹੁਤ ਮਾੜਾ। ਵੈਰ ਖਾਲਸਾ, ਵੈਰ।